ਹਾਂ ਬਈ ਰਾਧਾ ਸੁਆਮੀ ਬਿਆਸ ਵਾਲੇ ਪ੍ਰੇਮੀਓ, ਤੁਹਾਡੇ ਚਲੂਣੇ ਤਾਂ ਲੜਨਗੇ, ਕਿਉਂਕਿ ਤੁਹਾਡਾ ਰੱਬ ਨਸ਼ਾ ਤਸਕਰ ਦੇ ਕੋਲ ਮੁਲਾਕਾਤਾਂ ਕਰਦਾ ਫਿਰਦਾ, ਬਾਬਾ ਗੁਰਿੰਦਰ ਸਿੰਘ ਢਿੱਲੋਂ। ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਕਹਿ ਦਿੰਦਾ ਵੀ ਗਾਲਾਂ ਕੱਢਣ ਵਾਸਤੇ ਤੁਹਾਡੇ ਕੋਲੇ ਬਹੁਤ ਟਾਈਮ ਹੋਊਗਾ। ਘੱਟੋ ਘੱਟ ਜਿਹੜੀ ਮੈਂ ਗੱਲ ਬੋਲਣੀ ਹੁੰਦੀ ਹੈ ਨਾ YouTube ਤੇ, ਉਹ ਚੌਵੀ ਪੱਚੀ ਘੰਟੇ ਟ੍ਰੈਂਡ ਵਿੱਚ ਹੁੰਦੀ ਹੈ, ਤੇ ਅਸੀਂ ਕਮੈਂਟ ਬਾਕਸ ਕਦੇ ਬੰਦ ਨਹੀਂ ਕਰਦੇ। ਤੁਸੀਂ ਜਿੰਨੀਆਂ ਮਰਜ਼ੀ ਗਾਲਾਂ ਕੱਢਿਓ, ਰੱਬ ਦਾ ਨਾਂ ਲੈ ਕੇ ਕੱਢ ਲਿਓ, ਬਾਬੇ ਗੁਰਿੰਦਰ ਦਾ ਨਾਂ ਲੈ ਕੇ ਕੱਢ ਲਿਓ, ਆਪਣੇ ਰੱਬ ਨੂੰ ਧਿਆ ਕੇ ਕੱਢ ਲਿਓ, ਕੱਢਿਓ, ਪਰ ਜਿਹੜੀ ਗੱਲ ਕਹਿਣ ਲੱਗਾ ਨਾ, ਜਵਾਬ ਦਿਓ। ਕਈਆਂ ਨੇ ਕਿਹਾ ਮਜੀਠੀਏ ਨਾਲ ਰਿਸ਼ਤੇਦਾਰੀ ਹੈ ਬਾਬਾ ਜੀ ਦੀ, ਤਾਂ ਗਏ ਨੇ। ਹੋਊਗੀ ਰਿਸ਼ਤੇਦਾਰੀ।